ਵੀ ਕਿਸਾਨਾਂ ਦੇ ਵੀ ਕਈ ਲੋਕ ਟਿੱਪਣੀ ਕਰ ਦਿੰਦੇ ਆ, ਅਗਲਾ ਕਹਿੰਦਾ ਯਾਰ ਲੈ ਕੇ ਮੁੜ ਕੇ ਬਾਅਦ ਚ ਐਂ ਕਰਦੇ ਆ।
ਵੀ ਪੁੱਠਾ ਕਹਿੰਦੇ ਵੀ ਹਾਂ ਵੀ ਗਲਤ ਕਰ ਜਾਂਦੇ ਕਰ। ਵੈਸੇ ਵੈਸੇ ਕਰਦੇ ਕਿਸਾਨਾਂ ਨਾਲ ਹੀ ਹੁੰਦੇ ਆਪਾਂ ਵੇਹਦੇ ਆਪਾਂ, ਕਿਉਂਕਿ ਕੋਈ ਧਰਨਾ ਲਾਉਂਦਾ ਜਾਂ ਕੁਝ ਵੀ ਉੱਥੇ ਵੇਖਦੇ ਨੇ ਆਪਣੇ ਲੋਕ ਵੀ ਇਹੀ ਗੱਲ ਪੁੱਠਾ ਚੱਲ ਪੈਂਦੇ ਉਹਨਾਂ ਦੇ।
ਹਾਂ, ਮਾੜਾ ਜਿਹਾ ਨਾ ਤੂੰ ਟਿਕਾ ਨਾ ਦੱਸ ਦੇ ਗੱਲਬਾਤ ਵੀ ਗੱਲ ਕੀ ਹੋਈ ਸੀ।
ਕੀ ਕੀ ਗੱਲਬਾਤ ਆ ਸਾਡੀ?
ਕੋਈ ਗੱਲ ਨਹੀਂ, ਵੀਡੀਓ ਲੰਮੀ ਹੋ ਜੂ, ਕੋਈ ਚੱਕਰ।
ਮੰਨ ਕੇ ਚਲੋ ਇਹਦੇ ਨਾਲ ਇਹਨੇ ਆਪ ਹੀ ਆੜਤ ਕਰਵਾਈ ਸੀ ਬੰਦੇ ਨੇ, ਅਸੀਂ ਤਾਂ ਜਾਂਦੇ ਨਹੀਂ ਸੀਗੇ।
ਠੀਕ
ਇਹ ਕਹਿੰਦਾ ਮੇਰੇ ਨਾਲ ਆੜਤ ਕਰ ਲਓ, ਅਸੀਂ ਕਰ ਲਈ ਬੰਦੇ ਨਾਲ ਸੀਗੇ ਤਿੰਨ ਚਾਰ ਬੰਦੇ ਨੂੰ ਮੈਂ ਨਾਲ ਹੋਰ ਵੀ ਲੈ ਕੇ ਗਿਆ।
ਠੀਕ ਹੈ।
ਤੇ ਸਾਡੀ ਇਹਦੇ ਨਾਲ ਸਿਰਫ ਦੋ ਵਾਰੀ ਅਸੀਂ ਦੋ ਵਾਰੀ ਕਣਕ ਤੇ ਦੋ ਵਾਰੀ ਤੋਂ ਝੋਨਾ ਤੋਲਿਆ।
ਠੀਕ ਹੈ।
ਮੈਨੂੰ ਪੈਸੇ ਦੀ ਲੋੜ ਪੈ ਗਈ ਸੀਗੀ ਮੂਹਰੇ, ਮੈਂ ਕਿਹਾ ਮੈਨੂੰ ਪੈਸੇ ਦੀ ਬਈ ਲੋੜ ਆ, ਮੈਨੂੰ ਦੇ ਸਕਦਾ? ਇਹ ਕਹਿੰਦਾ ਪਹਿਲਾਂ ਤਾਂ ਮੈਨੂੰ ਲਾਰੇ ਲਾਈ ਗਿਆ ਵੀ ਹਾਂ ਮੈਂ ਤੈਨੂੰ ਦੇ ਸਕਦਾ।
ਹੂੰ।
ਮੁੜ ਕੇ ਮੌਕੇ ਤੇ ਮੈਨੂੰ ਕਹਿੰਦਾ ਯਾਰ ਵੀ ਦੋ ਕਿੱਲਿਆਂ ਦੇ ਨੰਬਰ ਲੈ ਕੇ ਆ, ਰੁਪਈਆ ਮੈਨੂੰ ਪੰਜ ਛੇ ਲੱਖ ਰੁਪਈਆ ਚਾਹੀਦਾ, ਮੈਨੂੰ ਕਹਿੰਦਾ ਦੋ ਕਿੱਲਿਆਂ ਦੇ ਨੰਬਰ ਲੈ ਕੇ ਆ।
ਠੀਕ ਹੈ।
ਵਿੱਚੋਂ ਸਾਡੇ ਦੋ ਕੁ ਬੰਦੇ ਦਾ ਝੋਨਾ ਝੋਨਾ ਵੱਧ ਤੋਲਿਆ ਵਾ ਸੀਗਾ। ਰੌਲਾ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ ਕਿਉਂਕਿ ਮੈਂ ਹੀ ਲੈ ਕੇ ਮੇਰੀ ਜ਼ਿੰਮੇਵਾਰੀ ਤੇ ਸੀਗੇ।
ਠੀਕ ਹੈ। ਠੀਕ ਹੈ।
ਤੇ ਜਦੋਂ ਮੁੜ ਕੇ ਮੈਨੂੰ ਦੋ ਕਿੱਲੇ ਨੰਬਰ ਕਹਿੰਦੇ, ਮੈਂ ਕਿਹਾ ਯਾਰ ਆਪਾਂ ਦੋ ਕਿੱਲੇ ਨੰਬਰ ਦੇ ਦਿੱਤੇ ਤਾਂ ਪਹਿਲੀ ਰੌਲਾ ਬਥੇਰਾ ਪਿਆ ਪਿਆ ਵੀ ਆਪਾਂ ਤਾਂ ਫਸ ਜਾਂਗੇ।
ਹਾਂ ਹਾਂ।
ਆਪਾਂ ਵੀ ਚੁੱਪ ਕਰਕੇ ਤੁਰ ਗਏ ਤੇ ਆਪਾਂ ਫਸਲ ਹੋਰ ਦੇ ਤੋਲਣ ਲੱਗ ਗਏ।
ਠੀਕ ਹੈ।
ਜਦੋਂ ਐਂਡ ਤੇ ਜਾ ਕੇ ਹਿਸਾਬ ਸੂਬ ਕੋਈ ਕੀਤਾ ਇਹਦੇ ਨਾਲ, ਇਹਨੇ ਇੱਕ ਲੱਖ ਸਤੱਤਰ ਹਜ਼ਾਰ ਰੁਪਈਆ ਬਣਾਇਆ।
ਠੀਕ ਠੀਕ ਹੈ। ਠੀਕ।
ਮੈਂ ਕਿਹਾ ਵੀ ਨੌ ਹਜ਼ਾਰ ਰੁਪਈਏ ਦੇ ਵਿੱਚ ਵੱਧ ਲਿਖਿਆ ਵਾ।
ਹੂੰ
ਦੂਜੇ ਨੰਬਰ ਤੇ ਸਾਡਾ ਇੱਕ ਬੰਦਾ ਹੋਰ ਬੈਠਾ ਇੱਥੇ ਕੌਰੀ, ਉਹਦੇ ਪੰਜ ਛੇ ਲੱਖ ਰੁਪਈਏ ਦਾ ਮੰਨ ਕੇ ਚੱਲੋ ਵੀ ਜੇ ਫਾਰਮ ਦਾ ਇਕੱਲੇ ਦੇਤੇ ਤੇ ਚੈੱਕ ਉਹਨੂੰ ਦਿੱਤਾ ਨਹੀਂ, ਪੇਮੈਂਟ ਉਹਦਾ ਵੀ ਰੌਲਾ।
ਹੂੰ ਹੂੰ। ਠੀਕ ਠੀਕ ਹੈ।
ਇਹ ਇਹਨਾਂ ਕੋਲੇ ਬੰਦਿਆਂ ਕੋਲੇ ਸਾਰਿਆਂ ਕੋਲੇ ਆਹ ਜਥੇ ਬੰਦੀ ਵਾਲਿਆਂ ਕੋਲੇ ਰੌਲਾ ਆਇਆ ਉਹ ਗੱਲ ਦਾ ਪਹਿਲਾਂ।
ਠੀਕ ਹੈ।
ਕਿਹੜੇ ਪਾਸੇ ਕੌਰੀ? ਕੌਰੀ ਆ ਵੀ ਆ ਬੈਠਾ ਬੱਚਾ।
ਬਾਈ ਤੇਰੇ ਨਾਲ ਵੀ ਕੋਈ ਅਹ, ਹੋਇਆ ਸੀਗਾ ਗੱਲਬਾਤ ਰੌਲੇ ਰੱਪੇ ਵਾਲੀ ਮਾੜੀ ਮੋਟੀ ਕੋਈ ਹਿਸਾਬ ਕਿਤਾਬ ਚ?
ਮੇਰਾ ਜੇ ਫਾਰਮ ਰਹਿੰਦਾ ਸੀ ਕਣਕ ਦਾ, ਮੈਨੂੰ ਦੇਤਾ, ਝੋਨੇ ਦਾ ਦੇਤਾ, ਮੈਨੂੰ ਪੇਮੈਂਟ ਨਹੀਂ ਦਿੱਤੀ ਉਹਦੀ।
ਅੱਛਾ, ਪੇਮੈਂਟ ਨਹੀਂ ਦਿੱਤੀ ਉਹਦੀ।
ਉਹਦਾ ਚੈੱਕ ਦੇਣਾ ਸੀ ਮੈਨੂੰ।
ਠੀਕ ਹੈ।
ਹਾਂ ਸਾਡੇ ਵੀ ਯਾਰ ਆਹ ਗੱਲ ਤਾਂ ਵਿੱਚ ਸਾਡੀ ਵੀ ਬੋਲਣ ਲੱਗੇਗੀ।
ਹਾਂ, ਮੈਂ ਜਾਣਾ ਗਿਆ ਮੰਡੀਕਰਨ ਬੋਰਡ ਵਾਲਿਆਂ ਕੋਲੇ ਗਿਆ ਸੀ, ਉੱਥੇ ਮਾਰਕੀਟ ਕਮੇਟੀ ਵਾਲਿਆਂ ਕੋਲੇ।
ਹੂੰ ਹੂੰ।
ਉਹਨਾਂ ਨੂੰ ਆਖਿਆ ਵੀ ਮੇਰੇ ਕਰਕੇ ਪੈਸੇ ਰਹਿੰਦੇ ਆ। ਉਹ ਕਹਿੰਦੇ ਵੀ ਚੈੱਕ ਤੂੰ ਪਹਿਲਾਂ ਲੈਣਾ ਸੀਗਾ ਜੇ ਫਾਰਮ ਕੱਟਣ ਤੋਂ, ਹੁਣ ਤਾਂ ਤੂੰ ਸਾਈਨ ਕਰਤੇ।
ਠੀਕ ਹੈ। ਠੀਕ ਹੈ।
ਫਿਰ ਮੈਨੂੰ ਪੇਮੈਂਟ ਨਹੀਂ ਦਿੱਤੀ ਉਹਦੀ ਨਾ।
ਪੇਮੈਂਟ ਦਿੱਤੀ ਨਹੀਂ। ਤੇ ਅੱਛਾ ਫੇਰ ਸੇਵਕ ਤੇਰਾ ਉਦੋਂ।
ਮੇਰੇ ਜੇ ਫਾਰਮ ਕੋਈ ਨਹੀਂ ਮੰਨ ਕੇ ਦਿੱਤੇ ਤੇ ਆਪਦੇ ਆਨਲਾਈਨ ਜਿਹੜੇ ਪੈਸੇ ਮੈਂ ਛੇ ਲੱਖ ਰੁਪਏ ਤਿੰਨ ਲੱਖ ਰੁਪਏ ਲਿਮਟ 'ਚ ਪਵਾਇਆ ਸੀਗਾ ਤੇ ਤਿੰਨ ਲੱਖ ਰੁਪਏ ਮੈਨੂੰ ਲੋੜ ਸੀਗੀ ਆਪਦੇ ਖਾਤੇ ਦੇ ਵਿੱਚ ਪਵਾਇਆ ਸੀਗਾ।
ਹੂੰ ਹੂੰ।
ਉਹ ਆਪਦੇ ਖਾਤੇ ਵਾਲੇ ਦਾ ਸ਼ੋਅ ਕਰਤੇ ਤੇ ਮੇਰੇ ਵਾਲਾ ਕਹਿਣਗੇ ਦੋ ਫਸਲਾਂ ਦੇ ਜੇ ਫਾਰਮ ਤੇ ਜਾਂ ਆਨਲਾਈਨ ਫਸਲ ਉਹਦਾ ਕੋਈ ਨਹੀਂ ਸ਼ੋਅ ਕੀਤਾ ਪੈਸਾ।
ਕੋਈ ਨਹੀਂ ਸ਼ੋਅ।